ਤਾਂ Ashwani Sharma ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ, ਫਿਰੋਜ਼ਪੁਰ ਵਿੱਚ ਇਸ ਵਕਤ ਮੌਜੂਦ ਆ। ਤਾਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਤਾਂ ਤਸਵੀਰਾਂ ਵੇਖ ਸਕਦੇ ਹੋ, ਜਿੱਥੇ ਕਿ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਦੇ ਨਾਲ ਕਿ ਕੀ ਕੁਝ ਪਰਿਵਾਰ ਨਾਲ ਗੱਲ ਕਰਨ ਤੋਂ ਬਾਅਦ ਗੱਲ ਹੋਈ ਹੈ ਅਤੇ ਕਿਸ ਤਰੀਕੇ ਦਾ ਆਸ਼ਵਾਸਨ ਜਿਹੜਾ ਹੈਗਾ ਪਰਿਵਾਰ ਨੂੰ ਦਿੱਤਾ ਗਿਆ। ਤਾਂ ਤਸਵੀਰਾਂ ਤੁਸੀਂ ਇਸ ਵਕਤ ਵੇਖ ਰਹੇ ਹੋ, ਜਿੱਥੇ ਕਿ ਪਰਿਵਾਰ ਨੂੰ ਮਿਲਣ ਤੋਂ ਬਾਅਦ ਇਸ ਵਕਤ ਪਰਿਵਾਰ ਨੂੰ ਮਿਲਣ ਤੋਂ ਬਾਅਦ ਇਸ ਵਕਤ ਅ, ਬਾਹਰ ਆ ਰਹੇ ਨੇ ਤੇ ਇਸ ਵਕਤ ਅ, ਗੱਲ ਕਰਾਂਗੇ ਕਿ ਕੀ ਕੁਝ ਹੋਇਆ ਹੈ, ਪਰਿਵਾਰ ਨੂੰ ਕਿਸ ਤਰੀਕੇ ਦਾ ਆਸ਼ਵਾਸਨ ਦਿੱਤਾ ਗਿਆ ਹੈ ਜਾਂ ਕਿਸ ਤਰੀਕੇ ਦੀ ਕਾਰਵਾਈ ਜਿਹੜੀ ਹੈਗੀ ਹੈ ਉਹ ਕਰਵਾਉਣਾ ਚਾਹੁੰਦੇ ਨੇ। ਇਹ ਤਮਾਮ ਗੱਲਾਂ ਜਿਹੜੀਆਂ ਨੇ ਇੱਥੇ ਇਸ ਵਕਤ ਕਰਾਂਗੇ। ਤਾਂ ਗੱਲਬਾਤ ਕਰਾਂਗੇ ਆਪਾਂ। ਤਾਂ ਇਸ ਵਕਤ Ashwani Sharma ਜਿਹੜੇ ਨੇ, B J P ਦੇ ਪ੍ਰਧਾਨ ਨੇ, ਉਹ ਇੱਥੇ ਪਹੁੰਚੇ ਹੋਏ ਨੇ। ਅ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ ਆਪਾਂ। ਤਾਂ ਨਾਲ ਅ, ਸੋਢੀ ਸਾਹਿਬ ਮੌਜੂਦ ਨੇ। ਤਾਂ ਇਹ ਤਸਵੀਰ ਇਸ ਵਕਤ ਵੇਖ ਸਕਦੇ ਹੋ, ਅ, ਪਰਿਵਾਰ ਨੂੰ ਮਿਲਣ ਤੋਂ ਬਾਅਦ ਇਸ ਵਕਤ ਬਾਹਰ ਆ ਰਹੇ ਨੇ, ਜਿੱਥੇ ਕਿ ਵੱਡੀ ਸੰਖਿਆ ਵਿੱਚ ਲੋਕ ਜਿਹੜੇ ਨੇ ਇਸ ਵਕਤ ਇੱਥੇ ਮੌਜੂਦ ਦਿਖਾਈ ਦੇ ਰਹੇ ਨੇ। ਤਾਂ Ashwani Sharma ਜੀ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦਾ ਪਰਿਵਾਰ ਨੂੰ ਆਸ਼ਵਾਸਨ ਦਿੱਤਾ ਗਿਆ, ਕੀ ਕੁਝ ਗੱਲਾਂ ਬਾਤਾਂ ਹੋਈਆਂ ਨੇ। ਇਹ ਤਮਾਮ ਗੱਲਾਂ ਜਿਹੜੀਆਂ ਨੇ ਅ, ਸੁਣਾਵਾਂਗੇ ਕਿ ਕੀ ਕੁਝ ਉਹਨਾਂ ਦਾ ਕਹਿਣਾ ਹੈ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ।
ਬਸ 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 ਬਸ, ਇੰਨੇ ਰਹਿਣਾ ਬਈ ਸਾਰੇ ਜਣੇ।
ਬਾਹਰ ਆ ਜਾਓ।
ਭਾਜੀ, ਬੜਾ ਦੇਖਿਓ।
ਹਾਂਜੀ,
ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਪ੍ਰਧਾਨ।
ਪ੍ਰਧਾਨ ਜੀ, ਜ਼ਿਲ੍ਹਾ ਪ੍ਰਧਾਨ।
ਹਾਂ ਪ੍ਰਧਾਨ।
ਥੋੜਾ ਜਿਹਾ ਹੱਥ ਕਰੋ, ਥੋੜਾ ਐਡਜਸਟਮੈਂਟ ਕਰ ਲੈ ਯਾਰ। ਪ੍ਰਧਾਨ ਜੀ, ਇਸ ਟਾਈਮ ਜੇ punjab ਦੀ ਗੱਲ ਕਰੀਏ ਤੇ ਮਾਹੌਲ ਕਿਸ ਤਰ੍ਹਾਂ ਦਾ ਦੇਖਦੇ ਪਏ ਹੋ ਤੁਸੀਂ?
punjab ਦੇ ਅੰਦਰ ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲਗਭਗ ਚਾਰ ਸਾਲ ਹੋ ਰਹੇ, ਕੋਈ ਦਿਨ ਐਸਾ ਨਹੀਂ ਆ ਰਿਹਾ, ਤੁਸੀਂ ਅਖਬਾਰਾਂ ਕੱਢ ਲਓ, ਕੋਈ ਦਿਨ ਐਸਾ ਨਹੀਂ ਹੈ ਜਿਸ ਦਿਨ ਕੋਈ ਕਤਲ ਨਾ ਹੋ ਰਿਹਾ ਹੋਏ। punjab ਦੇ ਅੰਦਰ ਕਾਨੂੰਨ ਦਾ ਨਹੀਂ, ਜੰਗਲ ਰਾਜ ਹੈ। punjab ਨੂੰ ਇਉਂ ਲੱਗ ਰਿਹਾ ਜਿੱਦਾਂ ਗੈਂਗਸਟਰ ਚਲਾ ਰਹੇ ਨੇ ਔਰ punjab ਸਰਕਾਰ ਜਿਹੜੀ ਹੈ ਇਹਦੇ ਤੇ ਕੋਈ ਅਸਰ ਨਹੀਂ ਹੈ। punjab ਦੇ ਅੰਦਰ ਜਿਸ ਪ੍ਰਕਾਰ ਫਿਰੋਜ਼ਪੁਰ ਦੇ ਅੰਦਰ ਨਵੀਨ ਦੀ ਹੱਤਿਆ ਹੋਈ ਹੈ ਔਰ ਅੱਜ ਇਹ ਤੀਸਰਾ ਦਿਨ ਹੈ, ਪੁਲਿਸ ਜ਼ਰੂਰ ਕਹਿ ਰਹੀ ਹੈ ਕਿ ਨਹੀਂ ਜੀ, ਅਸੀਂ ਟਰੇਸ ਕਰ ਲਏ ਹੈ, ਪਰ ਅਜੇ ਉਹ ਟਰੇਸ ਤੱਕ ਹੀ ਹੈ ਮਾਮਲਾ।
Punjab police ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਇੱਕ ਸਮਾਜ ਸੇਵੀ, ਜਿਸ ਪਰਿਵਾਰ ਨੇ ਪੂਰਾ ਜੀਵਨ ਦੇਸ਼ ਦੇ ਲਈ, ਸਮਾਜ ਦੇ ਲਈ ਦਿੱਤਾ ਹੈ, ਐਸੇ ਸਮਾਜ ਸੇਵੀ ਪਰਿਵਾਰ ਦੇ ਅੰਦਰੋਂ ਇਕਲੌਤੇ ਬੇਟੇ ਦਾ ਚਲਾ ਜਾਣਾ ਔਰ ਪ੍ਰਸ਼ਾਸਨ ਜਿਤਨੀ ਸਕਰੀਅਤਾ ਦੇ ਨਾਲ ਉਹਨੂੰ ਕੰਮ ਕਰਨਾ ਚਾਹੀਦਾ, ਨਹੀਂ ਕਰ ਰਿਹਾ। ਮੈਂ ਇੱਕ ਗੱਲ ਬੜੀ ਸਾਫ਼ ਕਰ ਦੇਣਾ ਚਾਹਨਾ, ਪੰਜਾਬ ਦੇ ਅੰਦਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਹੈ, ਗੁੰਡਿਆਂ ਦੀ ਸਰਕਾਰ ਹੈ। ਜਾਂ ਤਾਂ ਇਹਨਾਂ ਦੀ ਮਿਲੀ ਭਗਤ ਨਾਲ ਸਭ ਕੁਝ ਹੋ ਰਿਹਾ, ਜਾਂ ਇਹਨਾਂ ਨੂੰ ਸਰਕਾਰ ਚਲਾਉਣਾ ਨਹੀਂ ਆਉਂਦੀ, ਕਿਉਂਕਿ ਕਿਸੇ ਦੇ ਉੱਤੇ ਇਹਨਾਂ ਦਾ ਡਰ ਨਹੀਂ ਹੈਗਾ। ਲੇਕਿਨ ਜਿਹੜਾ ਇਹ ਇਨਸੀਡੈਂਟ ਹੋਇਆ, ਪੂਰੀ ਪਾਰਟੀ ਸਜਗ ਹੈ ਔਰ ਪੈਨੀ ਨਜ਼ਰ ਬਣਾ ਕੇ ਰੱਖੀ ਹੋਈ ਹੈ। ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਤਾਕਤਾਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ, ਉਹ ਸਿਰ ਨਾ ਚੁੱਕਣ। ਪੰਜਾਬ ਦਾ ਅਮਨ, ਪੰਜਾਬ ਦਾ ਭਾਈਚਾਰਾ ਜਿਹੜਾ ਉਹ ਸਟਰੋਂਗ ਹੋਏ। ਪਰ ਇਹ ਜਿਹੜੀ ਸਰਕਾਰ ਹੈ, ਇਹਦੀਆਂ ਕਰਤੂਤਾਂ ਇਦਾਂ ਦੀਆਂ ਕਿ ਲੋਕਾਂ ਨੂੰ ਜ਼ਬਰਦਸਤੀ ਸੜਕਾਂ ਤੱਕ ਲਿਆਉਣਾ ਚਾਹੁੰਦੀ ਹੈ। ਇਸ ਪਰਿਵਾਰ ਨੂੰ ਨਿਆਂ ਮਿਲੇ, ਇਹ ਸਾਡੀ ਮੰਗ ਹੈ। ਛੋਟੇ ਛੋਟੇ ਉਹਦੇ ਬੱਚੇ ਨੇ ਦੋ, ਇਦਾਂ ਦੇ ਘੋਸ਼ਣਾ ਕਰੀ ਫਿਰਦਾ ਮਾਨ। ਕੋਈ ਬਿਆਨ ਵੀ ਆਇਆ ਕਿਆ ਸਰਕਾਰ ਦਾ? ਸਰਕਾਰ ਇਤਨੀ ਸੰਵੇਦਨਹੀਨ ਸਰਕਾਰ ਕਿ ਹੱਤਿਆ ਹੋ ਜਾਏ, ਦੋ ਸ਼ਬਦ ਸਹਾਨੁਭੂਤੀ ਦੇ ਅਜੇ ਤੱਕ ਸਰਕਾਰੀ ਪੱਖ ਦੇ ਨਹੀਂ ਆਏ। ਇਹਨਾਂ ਨੇ ਕੀ ਪੰਜਾਬ ਚਲਾਣਾ? ਇਹ ਤੇ ਸੱਤਾ ਦੇ ਅੰਦਰ ਮਦਹੋਸ਼ ਹੋਏ ਪਏ ਲੋਕ ਨੇ। ਇਹਨਾਂ ਨੂੰ ਨਾ ਪੰਜਾਬ ਦੀ ਚਿੰਤਾ, ਨਾ ਪੰਜਾਬ ਦੇ ਨਾਗਰਿਕਾਂ ਦੀ ਚਿੰਤਾ ਹੈ। ਲੇਕਿਨ ਜਦੋਂ ਸਰਕਾਰਾਂ ਚਿੰਤਾ ਨਹੀਂ ਕਰਦੀਆਂ, ਉਦੋਂ ਸਮਾਜ ਆਪਣੇ ਅਧਿਕਾਰ ਜਿਹੜਾ ਦਿੰਦਾ, ਉਹ ਅਧਿਕਾਰ ਲੈਣਾ ਵੀ ਜਾਣਦਾ। ਮੇਰਾ ਪ੍ਰਸ਼ਾਸਨ ਨੂੰ ਸਿੱਧਾ ਕਹਿਣਾ, ਜਲਦ ਤੋਂ ਜਲਦ ਕਾਰਵਾਈ ਕਰੇ, ਇੱਧਰ ਉੱਧਰ ਦੀਆਂ ਗੱਲਾਂ ਕਰਨਾ ਬੰਦ ਕਰੇ ਔਰ ਦੋਸ਼ੀਆਂ ਨੂੰ ਗ੍ਰਿਫਤਾਰ ਕਰੇ, ਪਰਿਵਾਰ ਨੂੰ ਨਿਆਂ ਦੇ।
ਪ੍ਰਧਾਨ ਜੀ, ਮੰਗ ਕਰ ਰਿਹਾ ਕਿ ਜੌਬ
ਪਰਿਵਾਰ ਨੂੰ ਨੌਕਰੀ ਦੀ ਵੀ ਮਿਲਣੀ ਚਾਹੀਦੀ ਹੈਗੀ ਆ। ਘਰ ਦੇ ਵਿੱਚ ਕੋਈ ਵੀ ਨਹੀਂ ਹੁਣ ਰਹਿ ਗਿਆ, ਨਵੀਨ ਦੀ ਡੈਥ ਹੋ ਗਈ, ਘਰ ਕਿੱਦਾਂ ਚੱਲੇਗਾ?
ਮੈਂ ਉਹੀ ਤੇ ਕਹਿ ਰਿਹਾ ਨਾ, ਇਹ ਭਗਵੰਤ ਮਾਨ ਦੀ ਸੰਵੇਦਨਹੀਨਤਾ ਹੁਣ ਕਿੱਥੇ ਹੈ? ਜਿੱਥੇ ਅਖਬਾਰ ਦੀਆਂ ਸੁਰਖੀਆਂ ਬਣਾਉਣੀਆਂ ਹੁੰਦੀਆਂ, ਉੱਥੇ ਘੋਸ਼ਣਾ ਕਰ ਦਿੰਦਾ। ਸਰਕਾਰ ਦੇ ਇੱਥੇ ਕਿੰਨੇ ਐਮਐਲਏ ਨੇ, ਕਿੰਨੇ ਮੰਤਰੀ ਨੇ? ਸਰਕਾਰ ਦਾ ਕੰਮ ਹੁੰਦਾ ਹੈ ਕਿ ਕੇਵਲ ਦਿਖੇ ਨਾ ਮਹਿਸੂਸ ਹੋਏ। ਹੁਣ ਤੱਕ ਸਰਕਾਰ ਦਾ ਕੋਈ ਬਿਆਨ ਨਹੀਂ ਆਇਆ, ਇੱਥੇ ਕਿਉਂ ਨਹੀਂ ਘੋਸ਼ਣਾ? ਇੱਕ ਡੇਢ ਸਾਲ ਦਾ ਬੱਚਾ, ਇੱਕ ਸੱਤ ਸਾਲ ਦੀ ਬੱਚੀ ਹੈ।
ਮੰਗ ਕਰ ਰਿਹਾ ਨੌਕਰੀ ਦੀ ਸਰ।
ਸਰਕਾਰ ਨੂੰ ਸਾਹਮਣੇ, ਬਿਲਕੁਲ ਸਰਕਾਰ ਨੂੰ ਜਿੱਥੇ ਦੋਸ਼ੀਆਂ ਨੂੰ ਫੜਨਾ ਚਾਹੀਦਾ, ਦੋਸ਼ੀਆਂ ਨੂੰ ਸਜ਼ਾ ਦੇਣੀ ਚਾਹੀਦੀ ਹੈ, ਉੱਥੇ ਇਸ ਪਰਿਵਾਰ ਦੇ ਜੀ ਨੂੰ ਨੌਕਰੀ ਦੇਣੀ ਚਾਹੀਦੀ ਹੈ। ਮੇਰਾ ਐਸਾ ਕਹਿਣਾ ਔਰ ਸਰਕਾਰੀ ਇਹਦੀ ਲੜਾਈ ਵੀ ਲੜਾਂਗੇ।
ਕੇਂਦਰ ਸਰਕਾਰ ਨੂੰ ਸਰ ਕਿਵੇਂ ਦੇਖੋਗੇ ਸਰ ਇਸ ਨੂੰ?
ਅਰੇ ਕਾਨੂੰਨ ਵਿਵਸਥਾ, ਇੰਨੇ ਸਮਝਦਾਰ ਪੱਤਰਕਾਰੋ, ਕਈ ਵਾਰ ਤੁਹਾਡੇ ਨਾਲ ਮਿਲਣਾ ਹੁੰਦਾ, ਜਿਹੜਾ ਕਾਨੂੰਨ ਵਿਵਸਥਾ ਬਣਾ ਕੇ ਰੱਖਣਾ, law and order, law and order
job ਨੂੰ ਲੈ ਕੇ sir.
ਉਹ ਟੋਟਲੀ ਸਟੇਟ ਦਾ ਵਿਸ਼ਾ ਹੈ ਔਰ ਇਹ punjab ਸਰਕਾਰ ਦੇ ਅੰਦ- ਦੇ ਨੱਕ ਦੇ ਥੱਲੇ ਉਹਨਾਂ ਦੀ ਨਲਾਇਕੀ ਦੇ ਕਾਰਨ ਗੱਲਾਂ ਉਹ ਕਰਦੇ ਨੇ ਬਹੁਤ ਵੱਡੀਆਂ ਵੱਡੀਆਂ, ਕਰਤੂਤਾਂ ਜਿਹੜੀਆਂ ਉਹਨਾਂ ਦੀਆਂ ਕੌਡੀ ਦੀਆਂ ਨਹੀਂ ਹੈਗਾ। ਹ- ਰੋਜ਼ ਕੋਈ ਹੱਤਿਆ, ਕੋਈ ਗੈਂਗਸਟਰ, ਕੋਈ ਫਿਰੌਤੀ, ਇਹ ਰ- ਰਾਜ ਚੱਲ ਰਿਹਾ। ਐਸੇ ਰਾਜ ਦੇ ਅੰਦਰ ਕੋਈ ਵੀ ਆਦਮੀ ਸੁਰੱਖਿਅਤ ਅਨੁਭਵ ਨਹੀਂ ਕਰ ਰਿਹਾ। ਕਾਨੂੰਨ ਵਿਵਸਥਾ ਦਾ ਰਾਜ ਸਥਾਪਿਤ ਕਰਨਾ ਮੁੱਢਲੀ ਜ਼ਰੂਰ ਜ਼ਿੰਮੇਵਾਰੀ ਹੈ। ਨਵੀਨ ਦੇ ਪਰਿਵਾਰ ਨੂੰ ਨਿਆਂ ਮਿਲੇ ਔਰ ਜਿਹੜੀ ਉਹਨਾਂ ਦੀ ਨੌਕਰੀ ਦੀ ਮੰਗ ਹੈ, ਇਹ ਸਰਕਾਰ ਨੂੰ ਪੂਰੀ ਕਰਨੀ ਚਾਹੀਦੀ।
ਕੋਈ ਅਲਟੀਮੇਟਮ ਦਿੱਤਾ ਜਾ ਰਿਹਾ ਜੀ, ਕੋਈ ਸਮੇਂ?
ਐਸਾ ਕਿ ਟੈਲੀਫੋਨਿਕਲੀ ਮੈਂ ਵੀ ਸੰਪਰਕ 'ਚ ਹਾਂ, ਸੋਢੀ ਸਾਹਿਬ ਵੀ ਸੰਪਰਕ 'ਚ ਹੈ, ਅੱਜ ਹੁਣ ਮਿਲ ਕੇ ਵੀ ਆਏ ਨੇ ਔਰ ਮੈਨੂੰ ਲੱਗਦਾ ਕਿ ਜਿਸ ਵੇਲੇ ਉਹ ਉਸ ਗੱਲ ਦੀ ਜ਼ਰੂਰਤ ਹੋਏਗੀ ਤੇ ਉਹ ਵੀ ਕਰਾਂਗੇ।
ਇਸ ਵਕਤ ਅਸ਼ਵਨੀ ਸ਼ਰਮਾ ਜੀ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ ਹੈ ਅਤੇ ਅ, ਸਿੱਧੇ ਤੌਰ ਤੇ ਕਿਹਾ ਕਿ ਜੇਕਰ ਜ਼ਰੂਰਤ ਪੈਂਦੀ ਹੈ ਤਾਂ ਅ, ਜਿਹੜਾ ਅਲਟੀਮੇਟਮ ਦਾ ਰਸਤਾ ਜਿਹੜਾ ਉਹ ਵੀ ਅਪਣਾਇਆ ਜਾਵੇਗਾ। ਪਰ ਇਸ ਵਕਤ ਉਹਨਾਂ ਨੇ ਸਿੱਧੇ ਤੌਰ ਤੇ ਮੰਗ ਕੀਤੀ ਹੈ ਕਿ ਪਰਿਵਾਰ ਨੂੰ ਨੌਕਰੀ ਦੇਣਾ ਐਂਡ ਤੇ ਲਾਅ ਐਂਡ ਆਰਡਰ ਨੂੰ ਲੈ ਕੇ ਵਿਸ਼ੇਸ਼ ਤੌਰ ਤੇ ਤੇ ਸਵਾਲ ਜਿਹੜੇ ਨੇ ਅ, ਜ਼ਰੂਰ ਖੜੇ ਕੀਤੇ ਗਏ ਨੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ। ਤਾਂ ਅਸ਼ਵਨੀ ਸ਼ਰਮਾ ਜੀ ਇਸ ਵਕਤ ਉਸ ਪਰਿਵਾਰ ਦੇ ਨਾਲ ਮਿਲ ਕੇ ਆਏ ਨੇ ਜਿਨ੍ਹਾਂ ਦੇ ਪਰਿਵਾਰ ਵਿੱਚ ਨੌਜਵਾਨ ਮੌਤ ਹੋਈ ਹੈ ਅਤੇ ਇਸ ਵਕਤ ਦੀ ਗੱਲ ਕੀਤੀ ਜਾਵੇ, ਸ਼ਰਮਾ ਜੀ, ਪਰਿਵਾਰ ਦੇ ਹਾਲਾਤ ਕਿਸ ਤਰੀਕੇ ਦੇ?
ਪਰਿਵਾਰ ਦੇ ਦੇਖੋ, ਜਿਸ ਪਰਿਵਾਰ ਦੇ ਅੰਦਰੋਂ ਇੱਕ ਇਕਲੌਤਾ ਬੇਟਾ ਚਲਾ ਜਾਏ, ਪਿਤਾ ਦੀ ਆਯੂ ਸਤਾਹਠ ਸਾਲ ਤੋਂ ਉੱਪਰ ਹੋਏ ਔਰ ਉਸ ਬੱਚੀ ਨੂੰ ਦੇਖ ਕੇ ਇੱਕ ਸੱਤ ਸਾਲ ਦਾ ਨਿਆਣਾ ਹੋਏ, ਦੂਜਾ ਡੇਢ ਸਾਲ ਦਾ ਹੋਏ, ਉਹਦੀ ਔਰ ਇੱਕੋ ਜਣਾ ਕਮਾਉਣ ਵਾਲਾ ਹੋਏ, ਉਹਦੀ ਸਥਿਤੀ ਨੂੰ ਆਦਮੀ ਸਮਝ ਸਕਦਾ। ਲੇਕਿਨ ਇਹ ਸਰਕਾਰ ਸੰਵੇਦਨਹੀਨ ਸਰਕਾਰ ਹੈ। ਹੁਣ ਤੱਕ ਸਰਕਾਰ ਦਾ ਨੇ ਕੋਈ ਪੱਖ ਨਹੀਂ ਰੱਖਿਆ। ਛੋਟੀ ਛੋਟੀਆਂ ਗੱਲਾਂ ਤੇ ਰਿਐਕਟ ਕਰਨ ਵਾਲੇ, ਛੋਟੀ ਛੋਟੀਆਂ ਗੱਲਾਂ ਤੇ ਵੱਡੇ ਵੱਡੇ ਬਿਆਨ ਦੇਣ ਵਾਲੇ, ਐਡੀ ਵੱਡਾ ਇੱਕ ਹੱਤਿਆ ਫਿਰੋਜ਼ਪੁਰ 'ਚ ਹੋ ਗਈ ਔਰ ਉਹਦੇ ਉੱਤੇ ਅਜੇ ਸਰਕਾਰ ਦਾ ਕੋਈ ਪੱਖ ਨਹੀਂ ਆਇਆ, ਦੁਰਭਾਗਿਆਪੂਰਨ ਹੈ। ਔਰ ਸਾਡਾ ਸਿੱਧਾ ਕਹਿਣਾ ਹੈ, ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਪਰਿਵਾਰ ਨੂੰ ਨਿਆਂ ਮਿਲਣਾ ਚਾਹੀਦਾ ਔਰ ਪਰਿਵਾਰ ਦੀ ਆਰਥਿਕ ਸਥਿਤੀ ਨੂੰ ਦੇਖਦੇ ਹੋਏ ਪਰਿਵਾਰ ਦੇ ਅੰਦਰ ਉਹਨਾਂ ਦੀ ਜਿਹੜੀ ਪਤਨੀ ਹੈ, ਉਹਨੂੰ ਨੌਕਰੀ ਦੇਣੀ ਚਾਹੀਦੀ ਹੈ।
ਤੇ ਲੱਗਦਾ ਨਾ ਕੋਈ ਐਗਜ਼ਾਮਪਲ ਸੈੱਟ ਹੋਤਾ ਕਿ ਟਾਰਗੇਟ ਕਿਲਿੰਗ ਜਿਹੜੀ ਹੋ ਰਹੀ ਹੈ, ਪਹਿਲੇ ਵੀ ਹੋਈ ਨੇ ਇਹ?
ਟਾਰਗੇਟ ਜਦ ਮੈਨੂੰ ਦੱਸੋ ਤੁਸੀਂ, ਚਾਰ ਸਾਲ ਦੇ ਅੰਦਰ ਸਵਾਏ ਟਾਰਗੇਟ ਕਿਲਿੰਗ ਦੇ, ਸਵਾਏ ਗੁੰਡਾ ਰਾਜ ਦੇ, ਸਵਾਏ ਫਿਰੌਤੀਆਂ ਮੰਗਣ ਦੇ, ਕਦੀ ਖਿਲਾੜੀ ਮਰ ਜਾਂਦਾ, ਕਦੀ ਦੁਕਾਨਦਾਰ, ਕਦੀ ਇੰਡਸਟਰੀਅਲਿਸਟ। ਇਸ ਸਰਕਾਰ ਦੀ ਉਪਲਬਧੀ ਅਗਰ ਕੋਈ ਹੈ ਤੇ punjab ਦੇ ਅੰਦਰ ਭੈ ਦਾ ਵਾਤਾਵਰਣ ਪੈਦਾ ਕੀਤਾ ਇਸ ਸਰਕਾਰ ਨੇ। ਗੁੰਡਿਆਂ ਦਾ ਰਾਜ ਇਹਨਾਂ ਦੇ ਸਮੇਂ ਤੇ ਵਧਿਆ ਔਰ ਇਸ ਪ੍ਰਕਾਰ ਦੀਆਂ ਕਿਲਿੰਗ ਜਿਹੜੀਆਂ ਉਹ 'ਚ ਬੜੋਤਰੀ ਹੋਈ ਹੈ। ਆਮ ਆਦਮੀ ਨੂੰ ਸੁਰੱਖਿਆ ਦੇਣ 'ਚ ਇਹ ਸਰਕਾਰ ਫੇਲ ਹੋਈ ਹੈ।
ਯੂਪੀ ਦਾ ਉਦਾਹਰਣ ਪੇਸ਼ ਕਰਦੇ ਨੇ ਕਿ ਲੱਗਦਾ ਉਹੀ ਤਰੀਕਾ ਹੈ।
ਹੋ ਗਿਆ।
Thank you very much. ਤਾਂ ਬਿਲਕੁਲ ਇਸ ਵਕਤ ਅ, ਸਾਡੇ ਨਾਲ ਅਸ਼ਵਨੀ ਸ਼ਰਮਾ ਜੀ ਮੌਜੂਦ ਸੀਗੇ ਤੇ ਗੱਲਬਾਤ ਜਿਹੜੀ ਹੈਗੀ ਹੈ ਉਹ ਕੀਤੀ ਹੈ ਕਿ ਕਿਸ ਤਰੀਕੇ ਦਾ ਇਸ ਵਕਤ ਇੱਥੇ ਅ, ਮਾਹੌਲ ਜਿਹੜਾ punjab ਵਿੱਚ ਬਣਿਆ ਹੋਇਆ, ਉਸ ਨੂੰ ਲੈ ਕੇ ਕਾਫੀ ਸਵਾਲਾਤ ਜਿਹੜੇ ਨੇ ਇੱਥੇ ਉਠਾਏ ਗਏ ਨੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।